ਹੜ੍ਹ ਪੀੜਤ ਇਲਾਕਿਆਂ ਵਿੱਚ ਜਿੱਥੇ ਸੰਪਰਦਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖਾਂ ਨੇ ਧੂਸੀ ਬੰਨ੍ਹ ਬੰਨ੍ਹਣ ਦੀ ਸੇਵਾ ਆਰੰਭੀ ਸੀ, ਉੱਥੇ ਹੀ ਨਾਲ ਹੀ ਲੋਕਾਂ ਦੇ ਮੁੜ ਵਸੇਬੇ ਤੇ ਕਿਸਾਨਾਂ ਨੂੰ ਦੁਬਾਰਾ ਲੀਹਾਂ ਉੱਤੇ ਲਿਆਉਣ ਦੇ ਲਈ ਅਨੇਕਾਂ ਕਾਰਜ ਕੀਤੇ ਜਾ ਰਹੇ ਨੇ। ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਸੰਪਰਦਾ ਮੁਖੀ ਬਾਬਾ ਸੁੱਖਾ ਸਿੰਘ ਜੀ ਵੱਲੋਂ ਇਲਾਕੇ ਦੇ ਬੱਚਿਆਂ ਲਈ ਸਕੂਲ ਕਾਲਜ ਬਣਾਉਣ ਦਾ ਵੱਡਾ ਐਲਾਨ ਕੀਤਾ ਗਿਆ ਹੈ। ਇਸ ਸੰਬੰਧੀ ਗੱਲ ਕਰਦਿਆਂ ਸੰਤ ਬਾਬਾ ਸੁੱਖਾ ਸਿੰਘ ਜੀ ਨੇ ਕਿਹਾ ਹੈ ਕਿ ਸੰਗਤਾਂ ਦੀ ਮੰਗ ਸੀ ਕਿ ਇਸ ਕਸਬੇ ਵਿੱਚ ਬੱਚਿਆਂ ਦੀ ਸਿੱਖਿਆ ਦੇ ਲਈ ਨਾ ਤਾਂ ਕੋਈ ਸਕੂਲ ਹੈ ਤੇ ਨਾ ਹੀ ਕਾਲਜ, ਜਿਸ ਕਰਕੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਕਾਫੀ ਦਿੱਕਤਾਂ ਆ ਰਹੀਆਂ ਨੇ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਹੁਣ ਇਸ ਕਸਬੇ ਦੇ ਵਿੱਚ ਸਕੂਲ ਕਾਲਜ ਬਣਾਇਆ ਜਾਵੇਗਾ। ਇਸ ਦੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਖੇਤਰ ਦੇ ਕਿਸਾਨਾਂ ਨੂੰ ਕਣਕ ਦੀ ਬਿਜਾਈ ਲਈ ਕਣਕ ਦੇ ਬੀਜ ਅਤੇ ਡੀਏਪੀ ਖਾਦ ਮੁਹੱਈਆ ਕਰਵਾਈ ਜਾ ਰਹੀ ਹੈ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਬਖਸ਼ਿਸ਼ ਸਦਕਾ ਜਿਸ ਤਰ੍ਹਾਂ ਇਸ ਤਰ੍ਹਾਂ ਸਾਨੂੰ ਸੇਵਾਵਾਂ ਸੰਗਤਾਂ ਨੇ ਕਿਹਾ, ਜਿਸ ਤਰ੍ਹਾਂ ਪਹਿਲਾਂ ਪ੍ਰਸ਼ਾਸਨ ਨੇ ਸੰਗਤ ਦੀ ਮੰਗ ਸੀ ਜਿਹੜੇ ਇੱਥੇ ਤੋੜ ਟੁੱਟੇ ਆ ਇਹਨਾਂ ਨੂੰ ਬੰਨ੍ਹਣਾ, ਵਾਹਿਗੁਰੂ ਦੀ ਕਿਰਪਾ ਸਦਕਾ ਫਿਰ ਉਹ ਪਹਿਲਾਂ ਉਹ ਕੰਪਲੀਟ ਕੀਤੇ ਆ। ਫਿਰ ਉਸ ਤੋਂ ਬਾਅਦ ਸੰਗਤ ਦੀ ਮੰਗ ਸੀ ਜਿਹੜੀ ਜ਼ਮੀਨ ਆ ਉਹ ਇੱਥੇ ਪੱਧਰੀ ਤੇ ਹੈਗੀ, ਕੋਈ ਬਹੁਤਾ ਰੇਤਾ ਦੇ ਇੱਧਰ ਪਈ ਨਹੀਂ ਇਸ ਏਰੀਏ ਦੇ ਵਿੱਚ, ਉਹਦੀ ਬਿਜਾਈ ਵਾਸਤੇ ਖਾਦ ਦੀ ਜਾਂ ਬੀਜ ਦੀ ਲੋੜ ਆ, ਉਹ ਸੰਗਤ ਨੂੰ ਮੁਹੱਈਆ ਕਰਾਈ ਜਾਵੇ। ਸੋ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਉਹ ਸਾਰੇ ਜਿੱਥੇ ਜਿੱਥੇ ਲੋੜ ਹੈਗੀ ਸੀ, ਜਿਹੜੇ ਜਿਹੜੇ ਪਿੰਡ ਦੇ ਵਿੱਚ ਘਰਾਂ ਤੱਕ ਸਾਰਾ ਕੁਝ ਸਮਾਨ ਜਿਹੜਾ ਭਾਵੇਂ ਉਹ ਖਾਦ ਆ ਭਾਵੇਂ ਬੀਜ ਉਹ ਪਹੁੰਚਾਇਆ। ਹੋਰ ਜਿਹੜੀ ਜਿਸ ਤਰ੍ਹਾਂ ਕਿਤੇ ਫੀਸ ਦੀ ਜ਼ਰੂਰਤ ਸੀ ਉਹਨਾਂ ਫੀਸ ਦਿੱਤੀ ਗਈ ਆ। ਇਸ ਤਰ੍ਹਾਂ ਸੰਗਤ ਦੀਆਂ ਜਿਹੜੀਆਂ ਮੰਗਾਂ ਸੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਸਾਰੀਆਂ ਜਿਸ ਤਰ੍ਹਾਂ ਇਸ ਤਰ੍ਹਾਂ ਹੈਗੀਆਂ ਉਹ ਸਾਰੀਆਂ ਵਾਹਿਗੁਰੂ ਦੀ ਕਿਰਪਾ ਨਾਲ ਪੂਰੀਆਂ ਕੀਤੀਆਂ। ਹੁਣ ਸੰਗਤ ਦੀ ਪਹਿਲੇ ਦਿਨ ਤੋਂ ਮੰਗ ਇਹ ਸੀ, ਇਹ ਇਲਾਕਾ ਜਿਹੜਾ ਵਾ ਪਛੜਿਆ ਇਲਾਕਾ ਵਾ, ਬਾਰਡਰ ਦਾ ਏਰੀਆ ਵਾ, ਸਾਡੇ ਇੱਥੇ ਸਕੂਲ ਨਹੀਂ ਕਾਲਜ ਨਹੀਂ ਹੈਗਾ, ਬੱਚਿਆਂ ਨੂੰ ਪੜ੍ਹਨ ਵਾਸਤੇ ਅੰਮ੍ਰਿਤਸਰ ਜਾਣਾ ਪੈਂਦਾ ਜਾਂ ਹੋਰ ਸਟੇਸ਼ਨਾਂ ਦੂਰ ਅਜਨਾਲਾ ਵਗੈਰਾ ਸਾਈਡ 'ਤੇ, ਸਾਨੂੰ ਇਹ ਸੁਵਿਧਾ ਚਾਹੀਦੀ ਆ। ਮੈਂ ਸੰਗਤ ਦੀ ਉੱਦਣ ਵੀ ਇਹ ਬੇਨਤੀ ਵੀ ਸੁਣ ਕੇ ਮੈਂ ਸੰਗਤ ਨੂੰ ਉੱਦਣ ਵੀ ਇਹ ਬੇਨਤੀ ਕੀਤੀ ਵੀ ਤੁਸੀਂ ਸਕੂਲ ਕਾਲਜ ਦੀ ਮੰਗ ਰੱਖੀ ਆ, ਇਹ ਮੰਗ ਤੁਹਾਡੀ ਪ੍ਰਵਾਨ ਆ, ਪਰ ਆਪਾਂ ਜਿਹੜੀ ਜਗ੍ਹਾ ਉਹ ਵੇਖੀਏ, ਜਗ੍ਹਾ ਵੇਖ ਕੇ ਨਾਲ ਦੀ ਨਾਲ ਆਪਾਂ ਜਿਹੜੇ ਅੱਗੇ ਕਾਰਜ ਕਰਨ ਵਾਲੇ ਉਹ ਕਰੀਏ। ਸੋ ਅੱਜ ਵੀ ਇਹ ਚਰਚਾ ਇੱਥੇ ਚੱਲੀ ਆ, ਸਾਰੀ ਸੰਗਤ ਇਲਾਕੇ ਦੇ ਮੋਹਤਬਰ ਬੰਦੇ, ਸਪੇਨ ਤੋਂ ਪ੍ਰਧਾਨ ਸਾਹਿਬ ਆ ਸਿੰਘ ਜੀ ਆਏ ਆ, ਇਸ ਤਰ੍ਹਾਂ ਹੋਰ ਸੰਗਤਾਂ ਵੀ ਸਾਰੀਆਂ ਦੂਰ ਦਰਾਡੇ ਇੱਥੇ ਪਹੁੰਚੀਆਂ ਨੇ। ਉਹਨਾਂ ਵਿੱਚ ਵੀ ਅੱਜ ਇਹੀ ਵਿਚਾਰ ਚੱਲੀ ਆ ਵੀ ਇੱਥੇ ਸਕੂਲ ਤੇ ਕਾਲਜ ਦਾ ਸਥਾਪਿਤ ਕੀਤਾ ਜਾਵੇ। ਸੋ ਸੰਗਤ ਦੀ ਜਿਹੜੀ ਮੰਗ ਉਹ ਅਸੀਂ ਪ੍ਰਵਾਨ ਕਰਕੇ ਸੰਗਤ ਨੂੰ ਅੱਜ ਵੀ ਇਹੀ ਬੇਨਤੀ ਕੀਤੀ ਆ, ਜਿੱਥੇ ਜਗ੍ਹਾ ਆਪਾਂ ਨੂੰ ਮਿਲਦੀ ਆ, ਕਿਉਂਕਿ ਜਿਹੜੀ ਜਗ੍ਹਾ ਵਾ ਇੱਕ ਟਿਕਾਣੀ ਚਾਹੀਦੀ ਆ। ਕਿ ਟੀਚਰ ਨੇ ਪੜ੍ਹਾਉਣ ਵਾਸਤੇ ਆਉਣਾ ਵਾ, ਉਹਨੂੰ ਸਾਰੀ ਜਿਹੜੀ ਕਨਵੈਂਸ ਵਗੈਰਾ ਚਾਹੀਦੀ ਆਉਣ ਜਾਣ ਦੀ, ਟਰਾਂਸਪੋਰਟ ਸਭ ਤੋਂ ਵੱਡਾ, ਬੱਚਿਆਂ ਦਾ ਵੀ ਚਾਹੀਦਾ, ਬੱਚਿਆਂ ਨੂੰ ਮੇਨ ਸਟੇਸ਼ਨ ਹੋਊਗਾ, ਬੱਚਿਆਂ ਨੂੰ ਆਉਣਾ ਜਾਣਾ ਸੌਖਾ ਹੋਊਗਾ।
ਟਰਾਂਸਪੋਰਟ ਦਾ ਸਭ ਤੋਂ ਵੱਡਾ
ਸੋ ਅਸੀਂ ਕੁੱਲ ਮਿਲਾ ਕੇ ਇਹੀ ਇਹਨਾਂ ਨੂੰ ਸੁਜੈਸਟ ਕੀਤਾ ਵਾ ਵੀ ਜਿਹੜਾ ਰਮਦਾਸ ਦਾ ਏਰੀਆ, ਇਹਦੇ ਇਰਦ ਗਿਰਦ ਜਗ੍ਹਾ ਵੇਖੋ, ਜਗ੍ਹਾ ਵੇਖ ਕੇ ਆਪਾਂ ਉਹ ਮਹਾਰਾਜ ਕਿਰਪਾ ਕਰਨ ਉਹ ਜਗ੍ਹਾ ਪ੍ਰਾਪਤ ਕਰਕੇ ਇੱਥੇ ਸਕੂਲ ਤੇ ਕਾਲਜ ਆਪਾਂ ਸਥਾਪਿਤ ਕਰੀਏ। ਸੋ ਸਾਰੀ ਸੰਗਤ ਨੇ ਇੱਥੇ ਇਸ ਚੀਜ਼ ਤੇ ਹਾਮੀ ਭਰੀ ਆ, ਸਹਿਮਤੀ ਦਿੱਤੀ ਆ ਤੇ ਉਹ ਨਾਲ ਅੱਜ ਮਹਾਰਾਜ ਦੀ ਕਿਰਪਾ ਨਾਲ ਪਹਿਲੇ ਦਿਨ ਇਸ ਸੰਬੰਧ ਵਿੱਚ ਜਿਹੜੀ ਸੇਵਾ ਵੀ ਉਹ ਲਿਖਣੀ ਸ਼ੁਰੂ ਕੀਤੀ ਆ। ਸੋ ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਦੀ ਬਖਸ਼ਿਸ਼ ਸਦਕਾ ਸੰਗਤ ਦੇ ਸਹਿਯੋਗ ਨਾਲ ਆਪਾਂ ਇਹ ਕਾਰਜ ਜਿਹੜਾ ਅਗਲਾ ਇਹ ਕਰਨੇ ਇਲਾਕੇ ਜਾ ਰਹੇ ਹਾਂ।
ਕਹਿ ਸਕਦੇ ਹਾਂ ਕਿ ਕਾਰ ਸੇਵਾ ਸੰਪਰਦਾ ਵੱਲੋਂ ਹੁਣ ਜਿਹੜਾ ਰਮਦਾਸ ਖੇਤਰ ਦੇ ਵਿੱਚ ਕਾਲਜ ਖੋਲ੍ਹਿਆ ਜਾਵੇਗਾ ਜੀ?
ਹਾਂ, ਬਿਲਕੁਲ ਜੀ, ਬਿਲਕੁਲ। ਸਕੂਲ ਕਾਲਜ ਜਿਹੜਾ ਸਥਾਪਿਤ ਕੀਤਾ ਜਾਊ ਸੰਗਤ ਦੇ ਸਹਿਯੋਗ ਨਾਲ, ਸਤਿਗੁਰੂ ਦੀ ਬਖਸ਼ਿਸ਼।
ਪਹਿਲਾਂ ਵੀ ਕਾਫੀ ਸੇਵਾਵਾਂ ਚੱਲ ਰਹੀਆਂ ਸਿੱਖਿਆ ਦੇ ਖੇਤਰ ਦੇ ਵਿੱਚ ਤਾਂ।
ਤੇ ਸੰਪਰਦਾ ਤਾਂ ਦੇਖੋ ਜੀ, ਇੱਥੇ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ, ਜਿਸ ਤਰ੍ਹਾਂ ਬੰਗਲਾਦੇਸ਼ ਢਾਕੇ ਰਿਸਰਚ ਸੈਂਟਰ ਚੱਲ ਰਿਹਾ, ਛੱਤੀਸਗੜ੍ਹ ਸਕੂਲ ਚੱਲ ਰਿਹਾ 8 ਏਕੜ ਦੇ ਵਿੱਚ, ਇਸੇ ਤਰ੍ਹਾਂ ਹੀ ਪੂਰਨਪੁਰ ਚੱਲ ਰਿਹਾ, ਸ਼ਿਵਪੁਰੀ ਚੱਲ ਰਿਹਾ, ਪੰਜਾਬ ਦੇ ਵਿੱਚ ਵੀ ਸਰਹਾਲੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਚੱਲ ਰਿਹਾ। ਇਸ ਤਰ੍ਹਾਂ CBSE ਨਾਲ, ICSE board ਨਾਲ, ਸਟੇਟ ਬੋਰਡ ਨਾਲ ਸਾਡੇ ਕਈ ਸਕੂਲ, ਕਈ ਕਾਲਜ, ਇਸ ਤਰ੍ਹਾਂ ਕਲੀਨਿਕ, ਹਸਪੀਟਲ ਜਿਹੜੇ ਚੱਲ ਰਹੇ ਆ ਥਾਂ ਪਰ ਥਾਂ ਅਲੱਗ-ਅਲੱਗ ਸਟੇਟਾਂ ਹਿੰਦੁਸਤਾਨ ਦੇ ਵਿੱਚ।
ਜਿਹੜੇ ਕਾਲਜ ਇੱਥੇ ਸਥਾਪਨਾ ਜੋ ਲੜਕੀਆਂ ਵਾਸਤੇ ਹੋਵੇਗੀ ਜਾਂ ਦੋਨੋਂ ਵਾਸਤੇ ਹੋਵੇਗੀ?
ਇਹ ਕੋਡ ਬਣਦਾ।
ਠੀਕ ਹੈ।
ਦੂਜੇ ਪਾਸੇ ਸਪੇਨ ਤੋਂ ਆਏ ਸਿੰਘ ਨੇ ਬਾਬਾ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਬਚਨਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ।
ਸਾਡੇ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਪਿੰਡ ਮਾਛੀ ਵਾਲਾ ਘੋਨੇ ਵਾਲੇ ਤੋਂ ਜੋ 20-22 ਜਗ੍ਹਾ ਤੋਂ ਲਾਗੇ ਲਾਗੇ ਬੰਨ੍ਹ ਟੁੱਟੇ ਸੀ, ਉਹਨਾਂ ਦੀਆਂ ਸੇਵਾਵਾਂ ਸਾਰੀਆਂ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਨੇ ਨਿਭਾਈਆਂ। ਨਾਲ ਕੁਝ ਬਾਬਾ ਗੁਰੂ ਕੇ ਬਾਗ ਵਾਲੇ, ਕੁਝ ਤਰਨਤਾਰਨ ਵਾਲੇ ਬਾਬਾ ਜਗਤਾਰ ਸਿੰਘ ਜੀ ਹੋਣਾ। ਜਿਹੜੇ ਲੰਮੇ ਬੰਨ੍ਹ ਪੂਰੇ ਆ, ਉਹ ਬਾਬਾ ਸੁੱਖਾ ਸਿੰਘ ਜੀ ਨੇ ਇੱਥੇ ਸੇਵਾਵਾਂ ਨਿਭਾਈਆਂ। ਤੇ ਹੋਰ ਵੀ ਹੁਣ ਤਕਰੀਬਨ ਸਾਡੇ ਏਰੀਏ ਦੇ ਵਿੱਚ ਬੀ, ਖਾਦ, ਸਕੂਲਾਂ ਦੀਆਂ ਫੀਸਾਂ ਤੱਕ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਸਾਰਾ ਕੁਝ ਬਾਬਾ ਜੀ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਗਤਾਂ ਨੇ ਕਿਹਾ ਉਸ ਤਰ੍ਹਾਂ ਕੀਤਾ। ਹੁਣ ਤਕਰੀਬਨ ਅੱਜ ਇੱਥੇ ਖਾਦ ਬੀਜ ਦੀ ਸਮਾਪਤੀ ਹੋ ਗਈ, ਸਾਰੇ ਇਲਾਕੇ ਦੇ ਵਿੱਚ ਤਕਰੀਬਨ ਦਿੱਤੀ ਗਈ ਹੈ। ਤੇ ਉੱਥੇ ਮਾਛੀਵਾਲਾ ਬੰਨ੍ਹ ਦੇ ਉੱਤੇ ਜਦੋਂ ਬਾਬਾ ਜੀ ਆਏ ਸੀ ਤੀਸਰੇ ਚੌਥੇ ਦਿਨ ਹੀ, ਤੇ ਸੰਗਤਾਂ ਨੇ ਇਕੱਠੀਆਂ ਹੋ ਕੇ ਇੱਕ ਬਾਬਾ ਜੀ ਨੂੰ ਮੰਗ ਕੀਤੀ ਸੀ ਵੀ ਸਕੂਲ ਕਾਲਜ ਦੀ, ਤੇ ਬਾਬਾ ਜੀ ਨੇ ਉਸ ਦਿਨ ਹੀ ਉਹ ਮੰਗ ਪ੍ਰਵਾਨ ਕਰ ਲਈ ਸੀ, ਜਿਸ ਦੀ ਸ਼ੁਰੂਆਤ ਅੱਜ ਬੀ ਖਾਦ ਦੀ ਸਮਾਪਤੀ ਹੋ ਰਹੀ ਆ, ਪਰ ਉਸ ਦੀ ਨੀਂਹ ਜਿਹੜੀ ਆ ਬਾਬਾ ਜੀ ਨੇ ਅੱਜ ਉਗਰਾਹੀ ਤੋਂ ਸ਼ੁਰੂ ਕਰਤੀ ਆ ਸਕੂਲ ਕਾਲਜ ਦੀ, ਜਿਹੜੀ ਕਿ ਹੁਣ ਇਹ ਆਸ ਕਰਦੇ ਹਾਂ ਕਿ ਬਹੁਤ ਜਲਦੀ ਸਾਡੇ ਇੱਥੇ ਬੱਚਿਆਂ ਵਾਸਤੇ ਸਕੂਲ ਤੇ ਕਾਲਜ ਬਣ ਜਾਊਗਾ।
ਕਿੰਨਾ ਕੁ ਫਾਇਦਾ ਹੋਏਗਾ ਬੱਚਿਆਂ ਨੂੰ ਇਹਨਾਂ ਦਾ?
ਇਹਦੇ ਨਾਲ ਦੇਖੋ ਜੀ ਬਹੁਤ ਜ਼ਿਆਦਾ ਫਾਇਦਾ ਹੋਏਗਾ। ਇੱਥੇ ਤਕਰੀਬਨ ਅੰਮ੍ਰਿਤਸਰ ਤੋਂ ਉਰਾਂ ਕੋਈ ਕਾਲਜ ਨਹੀਂ ਹੈਗਾ। ਜੇ ਇੱਕ ਬੰਨੇ ਲਾਈਏ ਤੇ ਗੁਰਦਾਸਪੁਰ, ਦੋਨੋਂ ਜਗ੍ਹਾ ਜਿਹੜੀਆਂ 50 ਕਿਲੋਮੀਟਰ ਆ ਕਾਲਜ ਵਾਸਤੇ। ਤੇ ਸਕੂਲ ਲੋਕਲ ਹੈਗੇ ਨੇ, ਪਰ ਉਹਨਾਂ ਦੇ ਵਿੱਚ ਵੇਖੀਏ ਜੇ ਸਿੱਖਿਆ ਦਾ ਮਿਆਰ ਆ ਉਹ ਠੀਕ ਨਹੀਂ ਹੈਗਾ। ਤੇ ਬਾਬਾ ਜੀ ਦੀਆਂ ਸੇਵਾਵਾਂ ਜਿਹੜੀਆਂ ਸਰਹਾਲੀ ਸਾਹਿਬ ਚੱਲਦੀਆਂ ਸੀ ਸਕੂਲ ਕਾਲਜ ਦੀਆਂ, ਉੱਥੋਂ ਦੇ ਇਲਾਕੇ ਦੀਆਂ ਸੰਗਤਾਂ ਨੇ ਦੱਸਿਆ ਸੀ ਬਹੁਤ ਵਧੀਆ ਚੱਲ ਰਹੇ ਆ ਤੇ ਬੱਚੇ ਬਹੁਤ ਵਧੀਆ ਪੜ੍ਹ ਰਹੇ ਆ। ਉਹਦੇ ਨਾਲ ਸਾਡਾ ਪਛੜਿਆ ਹੋਇਆ ਇਲਾਕਾ ਜਿਹੜਾ ਵਾ ਇੱਕ ਪੜ੍ਹਾਈ ਦੇ ਪੱਖੋਂ ਅੱਗੇ ਹੋ ਕੇ ਨਿਕਲੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀ ਸੇਵਾ ਚੱਲ ਰਹੀ ਹੈ, ਕਿਉਂਕਿ ਜਦੋਂ ਅਸੀਂ ਆਏ ਸੀ ਸਾਨੂੰ ਬਿਲਕੁਲ ਪਤਾ ਨਹੀਂ ਸੀ ਵੀ ਅਸੀਂ ਕਿੱਧਰ ਨੂੰ ਜਾਣਾ ਤੇ ਕਿੱਦਾਂ ਸੇਵਾ ਕਰਨੀ ਹੈ। ਅਸੀਂ ਇੱਥੇ ਆ ਗਿਆ ਸੀ ਅੰਮ੍ਰਿਤਸਰ ਦੇ ਵਿੱਚ ਤੇ ਇੱਥੇ ਸਾਡਾ ਸੰਪਰਕ ਬਾਬਾ ਜੀ ਨਾਲ ਹੋਇਆ, ਸਰਪੰਚ ਸਾਹਿਬ ਨਾਲ ਹੋਇਆ। ਇਹਨਾਂ ਨੇ ਮਹਾਂਪੁਰਸ਼ਾਂ ਨਾਲ ਸਾਡਾ ਸੰਪਰਕ ਕਰਾਇਆ ਤੇ ਅਗਰ ਇਹਨਾਂ ਦਾ ਸਿਰ ਤੇ ਹੱਥ ਰਿਹਾ ਤੇ ਸਾਰੀਆਂ ਸੇਵਾਵਾਂ ਮਹਾਰਾਜ ਕਿਰਪਾ ਕਰੂਗੇ ਤੇ ਸਾਰੀਆਂ ਕੰਪਲੀਟ ਹੋਣਗੀਆਂ।
ਫਿਲਹਾਲ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਭਿਆਨਕ ਹੜ੍ਹਾਂ ਕਰਕੇ ਅਜਨਾਲਾ ਤੇ ਉਸਦੇ ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡ ਤੇ ਕਸਬੇ ਅਜਿਹੇ ਸਨ ਜੋ ਕਿ ਹੜ੍ਹ ਦੀ ਚਪੇਟ ਵਿੱਚ ਆਉਣ ਕਰਕੇ ਬਹੁਤ ਸਾਰੀ ਤਬਾਹੀ ਹੋਈ ਸੀ।
ਕਿਸਾਨਾਂ ਦੀਆਂ ਜ਼ਮੀਨਾਂ ਤੱਕ ਰੁੜ ਗਈਆਂ, ਘਰ ਤਬਾਹ ਹੋ ਗਏ। ਉੱਥੇ ਹੀ ਜੇਕਰ ਗੱਲ ਕਰੀਏ ਸੰਪਰਦਾ ਸਰਹਾਲੀ ਸਾਹਿਬ ਵੱਲੋਂ, ਉਹਨਾਂ ਦੇ ਵੱਲੋਂ ਲਗਾਤਾਰ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਇਸ ਐਲਾਨ ਤੋਂ ਬਾਅਦ ਰਮਦਾਸ ਦੇ ਲੋਕ ਕਾਫੀ ਖੁਸ਼ ਵੀ ਨਜ਼ਰ ਆ ਰਹੇ ਨੇ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, ਅੰਮ੍ਰਿਤਸਰ ਕੇਸਰੀ।